ਉਹ ਤੇ ਇੱਕ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ ਔਰ ਜਿਹੜਾ ਲੇਡੀ ਸਟਾਫ ਹੈ ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ। ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਸੀ, ਮੈਨੂੰ ਹੁਣੇ ਮੈਂ ਇੱਕ ਜਿਹੜੀ ਨਿਊਜ਼ ਚੈਨਲ ਜਿਹੜੇ ਹੁਸ਼ਿਆਰਪੁਰ ਦੇ ਨਿਊਜ਼ ਹੈ, ਉਹ ਤੇ ਇੱਕ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ ਔਰ ਜਿਹੜਾ ਲੇਡੀ ਸਟਾਫ ਹੈ ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ। ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਹੈ ਬੜੀ ਬਦਤਮੀਜ਼ੀ ਦੇ ਨਾਲ ਲੇਡੀ ਸਟਾਫ ਨਾਲ ਵੀ ਗੱਲ ਕਰ ਰਿਹਾ ਔਰ ਬੱਚਿਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਹੈ ਉਹਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ, ਬੜੀ ਰਫ ਡਰਾਈਵਿੰਗ ਕਰ ਰਿਹਾ। ਮੈਂ ਸਾਰੇ ਜਿੰਨੇ ਵੀ ਵੀਰ ਸਪੈਸ਼ਲ ਤੌਰ ਤੇ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿਹੜਾ ਬੰਦਾ ਹੈਗਾ, ਅਸੀਂ ਇਹ ਤੇ ਹੁਣੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਨ ਲੱਗਾ, ਇਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਵਾਉਣੀ ਹੈ। ਕਾਈਂਡਲੀ ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਦੇ ਬੱਚੇ ਆਪਾਂ ਬੱਸਾਂ ਲੈ ਕੇ ਜਾਂਦੇ ਆ, ਉਹ ਸੇਫਲੀ ਚਲਾਓ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਜਿਹੜਾ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ ਔਰ ਜਿਹੜਾ ਲੇਡੀ ਸਟਾਫ ਹੈ ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ। ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਹੈ ਬੜੀ ਬਦਤਮੀਜ਼ੀ ਦੇ ਨਾਲ ਲੇਡੀ ਸਟਾਫ ਨਾਲ ਵੀ ਗੱਲ ਕਰ ਰਿਹਾ ਔਰ ਬੱਚਿਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਹੈ ਉਹਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ, ਬੜੀ ਰਫ ਡਰਾਈਵਿੰਗ ਕਰ ਰਿਹਾ। ਮੈਂ ਸਾਰੇ ਜਿੰਨੇ ਵੀ ਵੀਰ ਸਪੈਸ਼ਲ ਤੌਰ ਤੇ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿਹੜਾ ਬੰਦਾ ਹੈਗਾ, ਅਸੀਂ ਇਹ ਤੇ ਹੁਣੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਨ ਲੱਗਾ, ਇਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਵਾਉਣੀ ਹੈ। ਕਾਈਂਡਲੀ ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਦੇ ਬੱਚੇ ਆਪਾਂ ਬੱਸਾਂ ਲੈ ਕੇ ਜਾਂਦੇ ਆ, ਉਹ ਸੇਫਲੀ ਚਲਾਓ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਜਿਹੜਾ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ ਔਰ ਜਿਹੜਾ ਲੇਡੀ ਸਟਾਫ ਹੈ ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ। ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਹੈ ਬੜੀ ਬਦਤਮੀਜ਼ੀ ਦੇ ਨਾਲ ਲੇਡੀ ਸਟਾਫ ਨਾਲ ਵੀ ਗੱਲ ਕਰ ਰਿਹਾ ਔਰ ਬੱਚਿਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਹੈ ਉਹਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ, ਬੜੀ ਰਫ ਡਰਾਈਵਿੰਗ ਕਰ ਰਿਹਾ। ਮੈਂ ਸਾਰੇ ਜਿੰਨੇ ਵੀ ਵੀਰ ਸਪੈਸ਼ਲ ਤੌਰ ਤੇ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿਹੜਾ ਬੰਦਾ ਹੈਗਾ, ਅਸੀਂ ਇਹ ਤੇ ਹੁਣੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਨ ਲੱਗਾ, ਇਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਵਾਉਣੀ ਹੈ। ਕਾਈਂਡਲੀ ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਦੇ ਬੱਚੇ ਆਪਾਂ ਬੱਸਾਂ ਲੈ ਕੇ ਜਾਂਦੇ ਆ, ਉਹ ਸੇਫਲੀ ਚਲਾਓ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਜਿਹੜਾ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ।
ਔਰ ਜਿਹੜਾ ਲੇਡੀ ਸਟਾਫ ਹੈ, ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ, ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਹੈ, ਬੜੀ ਬਦਤਮੀਜ਼ੀ ਦੇ ਨਾਲ ਲੇਡੀ ਸਟਾਫ ਨਾਲ ਵੀ ਗੱਲ ਕਰ ਰਿਹਾ ਔਰ ਬੱਚਿਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਹੈ, ਉਹਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ, ਬੜੀ ਰਫ ਡਰਾਈਵਿੰਗ ਕਰ ਰਿਹਾ। ਮੈਂ ਸਾਰੇ ਜਿੰਨੇ ਵੀ ਵੀਰ ਸਪੈਸ਼ਲ ਤੌਰ ਤੇ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜਾ ਬੰਦਾ ਹੈਗਾ, ਅਸੀਂ ਇਹ ਤੇ ਹੁਣੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਨ ਲੱਗਾ, ਇਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਵਾਉਣੀ ਹੈ। ਕਾਈਂਡਲੀ ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਦੇ ਬੱਚੇ ਆਪਾਂ ਬੱਸਾਂ ਲੈ ਕੇ ਜਾਂਦੇ ਆ, ਉਹ ਸੇਫਲੀ ਚਲਾਓ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਜਿਹੜਾ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ, ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ। ਔਰ ਜਿਹੜਾ ਲੇਡੀ ਸਟਾਫ ਹੈ, ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ, ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਹੈ, ਬੜੀ ਬਦਤਮੀਜ਼ੀ ਦੇ ਨਾਲ ਲੇਡੀ ਸਟਾਫ ਨਾਲ ਵੀ ਗੱਲ ਕਰ ਰਿਹਾ ਔਰ ਬੱਚਿਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਹੈ, ਉਹਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ, ਬੜੀ ਰਫ ਡਰਾਈਵਿੰਗ ਕਰ ਰਿਹਾ। ਮੈਂ ਸਾਰੇ ਜਿੰਨੇ ਵੀ ਵੀਰ ਸਪੈਸ਼ਲ ਤੌਰ ਤੇ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜਾ ਬੰਦਾ ਹੈਗਾ, ਅਸੀਂ ਇਹ ਤੇ ਹੁਣੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਨ ਲੱਗਾ, ਇਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਵਾਉਣੀ ਹੈ। ਕਾਈਂਡਲੀ ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਦੇ ਬੱਚੇ ਆਪਾਂ ਬੱਸਾਂ ਲੈ ਕੇ ਜਾਂਦੇ ਆ, ਉਹ ਸੇਫਲੀ ਚਲਾਓ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਜਿਹੜਾ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ, ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ। ਔਰ ਜਿਹੜਾ ਲੇਡੀ ਸਟਾਫ ਹੈ, ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ, ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਹੈ, ਬੜੀ ਬਦਤਮੀਜ਼ੀ ਦੇ ਨਾਲ ਲੇਡੀ ਸਟਾਫ ਨਾਲ ਵੀ ਗੱਲ ਕਰ ਰਿਹਾ ਔਰ ਬੱਚਿਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਹੈ, ਉਹਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ, ਬੜੀ ਰਫ ਡਰਾਈਵਿੰਗ ਕਰ ਰਿਹਾ। ਮੈਂ ਸਾਰੇ ਜਿੰਨੇ ਵੀ ਵੀਰ ਸਪੈਸ਼ਲ ਤੌਰ ਤੇ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜਾ ਬੰਦਾ ਹੈਗਾ, ਅਸੀਂ ਇਹ ਤੇ ਹੁਣੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਨ ਲੱਗਾ, ਇਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਵਾਉਣੀ ਹੈ। ਕਾਈਂਡਲੀ ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਦੇ ਬੱਚੇ ਆਪਾਂ ਬੱਸਾਂ ਲੈ ਕੇ ਜਾਂਦੇ ਆ, ਉਹ ਸੇਫਲੀ ਚਲਾਓ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਜਿਹੜਾ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ, ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ। ਔਰ ਜਿਹੜਾ ਲੇਡੀ ਸਟਾਫ ਹੈ, ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ, ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਹੈ, ਬੜੀ ਬਦਤਮੀਜ਼ੀ ਦੇ ਨਾਲ ਲੇਡੀ ਸਟਾਫ ਨਾਲ ਵੀ ਗੱਲ ਕਰ ਰਿਹਾ ਔਰ ਬੱਚਿਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਹੈ, ਉਹਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ, ਬੜੀ ਰਫ ਡਰਾਈਵਿੰਗ ਕਰ ਰਿਹਾ। ਮੈਂ ਸਾਰੇ ਜਿੰਨੇ ਵੀ ਵੀਰ ਸਪੈਸ਼ਲ ਤੌਰ ਤੇ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜਾ ਬੰਦਾ ਹੈਗਾ, ਅਸੀਂ ਇਹ ਤੇ ਹੁਣੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਨ ਲੱਗਾ, ਇਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਵਾਉਣੀ ਹੈ। ਕਾਈਂਡਲੀ ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਦੇ ਬੱਚੇ ਆਪਾਂ ਬੱਸਾਂ ਲੈ ਕੇ ਜਾਂਦੇ ਆ, ਉਹ ਸੇਫਲੀ ਚਲਾਓ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਜਿਹੜਾ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ ਔਰ ਜਿਹੜਾ ਲੇਡੀ ਸਟਾਫ ਹੈ ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ। ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਹੈ ਬੜੀ ਬਦਤਮੀਜ਼ੀ ਦੇ ਨਾਲ ਲੇਡੀ ਸਟਾਫ ਨਾਲ ਵੀ ਗੱਲ ਕਰ ਰਿਹਾ ਔਰ ਬੱਚਿਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਹੈ ਉਹਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ, ਬੜੀ ਰਫ ਡਰਾਈਵਿੰਗ ਕਰ ਰਿਹਾ। ਮੈਂ ਸਾਰੇ ਜਿੰਨੇ ਵੀ ਵੀਰ ਸਪੈਸ਼ਲ ਤੌਰ ਤੇ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜਾ ਬੰਦਾ ਹੈਗਾ, ਅਸੀਂ ਇਹ ਤੇ ਹੁਣੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਨ ਲੱਗਾ, ਇਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਵਾਉਣੀ ਹੈ। ਕਾਈਂਡਲੀ ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਦੇ ਬੱਚੇ ਆਪਾਂ ਬੱਸਾਂ ਲੈ ਕੇ ਜਾਂਦੇ ਆ, ਉਹ ਸੇਫਲੀ ਚਲਾਓ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਜਿਹੜਾ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ ਔਰ ਜਿਹੜਾ ਲੇਡੀ ਸਟਾਫ ਹੈ ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ। ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਹੈ ਬੜੀ ਬਦਤਮੀਜ਼ੀ ਦੇ ਨਾਲ ਲੇਡੀ ਸਟਾਫ ਨਾਲ ਵੀ ਗੱਲ ਕਰ ਰਿਹਾ ਔਰ ਬੱਚਿਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਹੈ ਉਹਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ, ਬੜੀ ਰਫ ਡਰਾਈਵਿੰਗ ਕਰ ਰਿਹਾ। ਮੈਂ ਸਾਰੇ ਜਿੰਨੇ ਵੀ ਵੀਰ ਸਪੈਸ਼ਲ ਤੌਰ ਤੇ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜਾ ਬੰਦਾ ਹੈਗਾ, ਅਸੀਂ ਇਹ ਤੇ ਹੁਣੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਨ ਲੱਗਾ, ਇਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਵਾਉਣੀ ਹੈ। ਕਾਈਂਡਲੀ ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਦੇ ਬੱਚੇ ਆਪਾਂ ਬੱਸਾਂ ਲੈ ਕੇ ਜਾਂਦੇ ਆ, ਉਹ ਸੇਫਲੀ ਚਲਾਓ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਜਿਹੜਾ ਖਬਰ ਵੇਖੀ ਹੈ, ਜਿਹਦੇ ਵਿੱਚ ਬੱਚੇ ਜਿਹੜੇ ਆ ਉਹ ਬੜੇ ਡਰੇ ਹੋਏ ਆ, ਸਹਿਮੇ ਹੋਏ ਆ, ਬੱਸ ਦੇ ਵਿੱਚ ਬੈਠੇ ਆ ਔਰ ਜਿਹੜਾ ਲੇਡੀ ਸਟਾਫ ਹੈ ਉਹ ਬੱਸ ਡਰਾਈਵਰ ਨੂੰ ਵਾਰ-ਵਾਰ ਇਹ ਰਿਕੁਐਸਟ ਕਰ ਰਿਹਾ ਕਿ ਤੁਸੀਂ ਸੇਫਲੀ ਜਿਹੜੀ ਗੱਡੀ ਚਲਾਓ। ਪਰ ਮੈਂ ਦੇਖਿਆ ਕਿ ਉਹ ਜਿਹੜਾ ਡਰਾਈਵਰ ਹੈ ਬੜੀ ਬਦਤਮੀਜ਼ੀ ਦੇ ਨਾਲ ਲੇਡੀ ਸਟਾਫ ਨਾਲ ਵੀ ਗੱਲ ਕਰ ਰਿਹਾ ਔਰ ਬੱਚਿਆਂ ਦੀ ਜਿਹੜੀ ਜ਼ਿੰਦਗੀ ਜਿਹੜੀ ਹੈਗੀ ਹੈ ਉਹਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ, ਬੜੀ ਰਫ ਡਰਾਈਵਿੰਗ ਕਰ ਰਿਹਾ। ਮੈਂ ਸਾਰੇ ਜਿੰਨੇ ਵੀ ਵੀਰ ਸਪੈਸ਼ਲ ਤੌਰ ਤੇ ਸਕੂਲ ਦੀਆਂ ਬੱਸਾਂ ਚਲਾਉਂਦੇ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜਾ ਬੰਦਾ ਹੈਗਾ, ਅਸੀਂ ਇਹ ਤੇ ਹੁਣੇ ਮੈਂ ਪ੍ਰਸ਼ਾਸਨ ਨਾਲ ਗੱਲ ਕਰਨ ਲੱਗਾ, ਇਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰਵਾਉਣੀ ਹੈ। ਕਾਈਂਡਲੀ ਵਿਸ਼ੇਸ਼ ਤੌਰ ਤੇ ਜਿਹੜੇ ਸਕੂਲ ਦੇ ਬੱਚੇ ਆਪਾਂ ਬੱਸਾਂ ਲੈ ਕੇ ਜਾਂਦੇ ਆ।